ਪੰਜਾਬੀ ਨੌਜਵਾਨੀ ਵਿਦੇਸ਼ ਅਮਰੀਕਾ ਦੇ ਵਿੱਚ ਦਿਲ ਦਾ ਦੌਰਾ ਪੈਣ ਤੇ ਡਾਲ ਹੋਇਆ ਬੋਤ ਨੜਲਾ ਦੇ ਨੇੜਲੇ ਪਿੰਡ ਬੁੱਲੇਵਾਲ ਦੇ ਨੌਜਵਾਨ ਸਿਮਰਜੀਤ ਸਿੰਘ ਪੁੱਤਰ ਜਸਪਾਲ ਸਿੰਘ ਦੀ ਵਿਦੇਸ਼ ਅਮਰੀਕਾ ਚ ਨਿਊ ਜਰਸੀ ਵਿੱਚ ਹਾਰਟ ਅਟੈਕ ਦੇ ਡਾਲ ਮੌਤ ਹੋ ਜਾਂਦਾ ਸਮਾਚਾਰ ਹੈ ਇਸ ਬੰਦੀ ਮ੍ਰਿਤਕ ਨੌਜਵਾਨ ਦੇ ਪਿਤਾ ਜਸਪਾਲ ਸਿੰਘ ਨੇ ਬੜੇ ਭਾਵਕ ਹੁੰਦੇ ਦੱਸਿਆ ਕਿ तकरीबन 10 ਸਾਲ ਪਹਿਲਾਂ ਸੁਨਹਿਰੀ ਪੁਵਕ ਲਈ ਕਰਜ਼ਾ ਚੁੱਕੇ ਜਿਹੜਾ ਉਸ ਨੂੰ ਅਮਰੀਕਾ ਪੇਂਚਿਆ ਸੀ ਤੇ ਉੱਥੇ ਉਹ ਜਾਰਜੀਆ ਰਹਿੰਦੇ ਟਰਾਲਾ ਚਲਾਉਂਦਾ ਕੰਮ ਕਰਦਾ ਸੀ ਤੇ ਕੱਲ ਵੀ ਉਹ ਕੈਲੀਫੋਰਨੀਆ ਤੋਂ ਨਿਊ ਜਰਸੀ ਟਰਾਲਾ ਲੈ ਕੇ ਗਿਆ ਸੀ ਤੇ ਟਰੱਕ अनਲੋਡ ਕਰਕੇ ਉੱਥੇ ਸੌਂ ਗਿਆ ਤੇ ਮੁੜ ਕੇ ਉੱਠਿਆ ਨਹੀਂ ਪੀਤਾ ਜਸਪਾਲ ਨੇ ਦੱਸਿਆ ਕਿ ਉੱਥੇ ਅਮਰੀਕਾ ਰਿੰਦੀ ਮ੍ਰਿਤਿ ਕਮਲਦੀਪ ਕੌਰ ਨੇ देर रात ਫੋਨ ਕਰਕੇ ਸਾਨੂੰ ਦੱਸਿਆ ਕਿ ਭਰਾ ਸਿਮਰ ਹੁਣ ਇਸ ਦੁਨੀਆ 'ਚ ਨਹੀਂ ਰਿਹਾ ਉੱਧਰ ਇਸ ਖਬਰ ਦੇ ਨਾਲ ਜਿੱਥੇ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ ਉੱਧਰ ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਉਹ ਉਹ ਪਾਣਾ ਬੱਤ ਕਿੱਦਾਂ ਪਤਾ ਲੱਗਾ ਤੁਹਾਨੂੰ ਸਾਡੀ ਬੇਟੀ ਉੱਥੇ ਉਹਨੇ ਸਾਨੂੰ ਫੋਨ ਕੀਤਾ ਹੈ ਇਹ ਛੋਟੇ ਬ੍ਰਦਰ ਨੂੰ ਮਿਲਿਆ ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ ਅੱਛਾ ਕਿਹੜੇ ਸ਼ਹਿਰ ਚ ਰਹਿੰਦੇ ਸੀ ਤੇ ਕਿੱਥੇ ਗਿਆ ਸੀ ਕਿੱਦਾਂ ਅਸੀਂ ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ ਉਧਰ ਰਹਿੰਦਾ ਸੀ ਇਹ ਬੇਟੀ ਰਹਿੰਦੀ ਸਾਡੀ ਜਾਰਜੀਆ ਜਾਰਜੀਆ ਉਦੇ ਕੋਲ ਹੀ ਰਹਿੰਦਾ ਸੀ ਜਿਆਦਾ ਉੱਥੇ ਆਉਂਦਾ ਜਾਂਦਾ ਸੀ ਜੀਜੂ ਗੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਹੈ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਦੋਂ ਪਹਿਲਾਂ ਮੈਂ ਨਹੀਂ ਬੈਣਾ ਹੈਗਾ ਤੇ ਮੈਂ ਉਹਨੂੰ ਇੱਕ ਐਂ ਦਿਆਂ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉਨੀ ਚਲਾ ਜਿਆਦਾ ਨਹੀਂ ਚਲਾਉਣਾ ਕਹਿੰਦਾ ਨਹੀਂ 19 ਚਲਾਣੀ ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੇ ਤੇ ਕੱਲ ਪਰਸੂ ਗੱਲ ਕੀਤੀ ਕੱਲ ਤਾਂ ਸਾਨੂੰ ਚੇਤੇ ਜੇਤਾ ਵੀ ਨਹੀਂ ਕੀ ਬੰਨਣਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਰਜਾ ਦੇ ਵਿੱਚ ਜੋ ਵੀ ਹੋਇਆ ਕਿੰਨੇ ਦੱਸਿਆ ਤੁਹਾਨੂੰ ਉਥੋਂ ਉਹ ਤੁ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰਗੇ ਇਹਨਾਂ ਨੂੰ ਉਹਨੂੰ ਹੋ ਗਏ ਨੇ ਮੇਰਾ ਹੁਣ 9-10 ਸਾਲ ਹੋ ਗਏ ਨੇ ਨਹੀਂ ਜ਼ਿਆਦਾ ਚਿਰ ਹੋ ਗਿਆ ਜ਼ਿਆਦਾ ਚਿਰ ਹੋ ਗਿਆ ਉਹ ਯਾਰ 12 ਚ ਗਏ ਨੇ ਘਰ ਉਹ ਕਿਹੜਾ ਦੇ ਵਿੱਚ ਫਿਰ ਬਾਹਰ ਮળો ਬਾਹਰ ਆ 13 13 ਚ ਲਾ ਲਓ ਜਾਂ 14 ਚ ਲਾ ਲਓ ਇੱਥੇ ਗਿਆ ਆ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਕਿ ਬਹਿ ਜੀਆਂ ਗੱਲਾਂ ਕਰਦੇ ਸੀ ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਦਾ ਕਿਸੇ ਵੀ ਸਾਨੂੰ ਉਹਨੇ ਮਹਿਸੂਸ ਨਹੀਂ ਹੁੰਦਿੰਦਾ ਵਕੀਲ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਨਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਣਾ ਉਹ ਬੇਟੀ ਕੋ ਰਹਿੰਦੀ ਸੀ ਬੇਟੀ ਵੀ ਇਹੋ ਗੱਲ ਕਹਿੰਦੀ ਸੀ రెడ్డి ਤੁਸੀਂ ਇਹ ਕਹੀ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਅੱਡੇ ਦੇ ਵੈਸੇ ਦੁਕਾਨ ਕਰਨਾ ਵਾਂ ਵੈਲਡਿੰਗ ਦੀ ਤੇ ਪਰ ਹੁਣ ਜੋ ਬਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਵੇੜ ਸਕਦਾ ਉਹ ਉਹਦੀ ਜਿਹੜੀ ਮਿੱਤਕ ਤੇ ਮਿਲਾਉਣ ਬਾਰੇ ਕੀ ਵਿਚਾਰ ਚੱਲ ਚੱਤਾ ਕੀਤਾ ਜਾ ਰਿਹਾ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸੁਪੇਨ ਤੋਂ ਤੇ ਫੇਰ ਦੇਖਦੇ ਆ ਉੱਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉੱਥੇ ਸੰਸਕਾਰ ਕਰਨੇ ਆ ਇਥੇ ਵੀ ਲਾਗੇ ਰੋਣਾ ਪਿਟਣਾ ਉੱਥੇ ਵੀ ਰੋਣਾ ਪਿਟਣਾ ਗੱਲ ਤੇ ਇੰਨੀ ਕੀਏ ਕੋਈ ਉੱਥੇ ਹੁਣ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਣੇ ਐ ਤੇ ਰੋਣਾ ਪਿਟਣਾ ਹੀ ਐ ਤੇ ਵੇਖਣੇ ਕੱਲ ਨੂੰ ਛੋਟੇ ਭਰਾ ਨੇ ਜਾਣਾ ਤੇ ਫਿਰ ਵੇਖਾਂਗੇ ਲਾਵਾਂਗੇ ਸਾਹਿਬ ਕੀ ਬੰਦਾ ਜੇ ਪਹੁੰਚ ਜਾਂਦਾ ਉੱਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਗੀ ਗੱਡੀ 'ਚ ਸੁੱਤਾ ਆ ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋਈ ਹਾਂਜੀ ਕਿਆ ਹੋਇਆ ਕੀ ਹੋਇਆ ਇਹ ਮਾਲਕ ਜਾਣੀ ਮੇਰਾ ਨਾਮ ਸੁਖਿੰਦਰ ਸਿੰਘ ਹੈ ਜੋ ਜਿੱਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ ਵੱਡੇ ਬ੍ਰਦਰ ਦਾ ਬੇਟਾ ਮੈਂ ਤੇ ਆਪਣੀ ਸਿਸਟਰ ਕੋ ਗਿਆ ਰਹੀ ਤੇ ਰਾਤ ਨੂੰ ਜਿਹੜਾ ਸਾਡੀ ਬੇਟੀ ਦਾ ਸੁਪਨਾ ਆਇਆ ਉਹਨੇ ਫਿਰ ਕਿਹਾ ਕਿ ਮੈਂ ਡੈਡੀ ਨਾਲ ਗੱਲ ਮੰਨਣਾ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀਆਂ ਕਿ ਇਦਾਂ ਇਦਾਂ ਬਾਣਾ ਬੱਤ ਗਿਆ ਉਹ ਰੋਦੀ ਕਿ ਉਹਦਾ ਗੱਲ ਤੇ ਹੁੰਦੀ ਨਹੀਂ ਕਿਉਂਕਿ ਉੱਥੇ ਬੱਲੇ ਬੈਠੇ ਆਈ ਤੇ ਸਵਾ ਇਹ ਤੇ ਬਾਵਾ ਜੀ ਸਾਡਾ ਤੇ ਹੋਰ ਗੱਲ ਉਹ ਤੇ ਚੱਲ ਗਈ ਇੱਥੇ ਆ ਗਏ। ਹੋਈ ਰੋਈ ਤੋਈ ਜਾਂਦੇ ਆਂ ਅਸੀਂ ਰਾਤ ਦੇ 12 ਵਜੇ ਇੱਥੇ ਬੈਠੇ ਆਂ। ਮਾਹੰਦੀ ਦਾ ਬੁਰਾ ਹਾਲ ਏ। ਗਏ ਸੀ ਉੱਥੇ ਮੈਂ ਤੇ ਉਥੋਂ ਰਾਤ 12:30 ਵਜੇ ਉੱਥੋਂ ਨਿਕਲੇ ਆਂ ਜਿੱਥੇ ਸਿਸਟਰ ਕੋ ਗਿਆ ਹੀ ਉੱਥੋਂ ਨਿਕਲੇ ਆਂ ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਆਂ। ਆ ਕੇ ਰੱਬਾ ਤੁਹਰਾ ਦੇਖਦੇ ਜਿਹੜਾ ਨੌਜਵਾਨਾ ਅੱਜਕੱਲ ਵੀ ਇਕਦਮ ਮੋਤਾ ਹੋ ਰਹੀਆਂ ਕਿਹੜਾ ਨੌਜਵਾਨਾ ਵਾਸਤੇ ਇਹ ਹੋਈ ਗੱਲ ਕਹਿ ਸਕਦੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇ ਦੇ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੇ ਟੋਕਰਾ ਖਾਂ ਤਾਂ ਸਾਡੀ ਸਰਕਾਰਾਂ ਅਗੇ ਤਾਂ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌਕਰੀਆਂ ਦੋ ਤਾਂ ਜੋ ਬਾਹਰ ਧੱਕੇ ਨਾ ਕਰਨ ਇਹ ਸਰਕਾਰਾਂ ਅਗੇ ਸਾਡੀ ਹੱਥ ਜੋੜ ਕੇ ਜਿਹੜੇ ਬੱਚੇ ਬਜਦੇ ਨੇ ਬਚਾਓ